ਚਾਹੇ ਕਿੰਨੀਆਂ ਵੀ ਸੋਹਣੀਆਂ ਹੋਣ, ਇਹਨਾਂ ਪੰਜ ਔਰਤਾਂ ਦੇ ਚੱਕਰ 'ਚ ਨਾ ਪੈਣਾ। ਦੋਸਤੋ, ਅੱਜ ਦੀ ਜਾਣਕਾਰੀ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਕੰਮ ਆਉਣ ਵਾਲੀ ਹੈ, ਖਾਸ ਕਰਕੇ ਜੋ ਨੌਜਵਾਨ ਹੁੰਦੇ ਹਨ ਉਹਨਾਂ ਲਈ ਤਾਂ ਇਹ ਜਾਣਕਾਰੀ ਬਹੁਤ ਹੀ ਖਾਸ ਹੈ, ਕਿਉਂਕਿ ਜ਼ਿਆਦਾਤਰ ਔਰਤਾਂ ਦੇ ਝਾਂਸੇ ਵਿੱਚ ਨੌਜਵਾਨ ਹੀ ਫਸਦੇ ਹਨ, ਜਾਂ ਫਿਰ ਇਸ ਤਰ੍ਹਾਂ ਕਹੀਏ ਕਿ ਦੁਸ਼ਟ ਔਰਤਾਂ ਭੋਲੇ ਭਾਲੇ ਨੌਜਵਾਨਾਂ ਨੂੰ ਹੀ ਫਸਾਉਂਦੀਆਂ ਹਨ ਤੇ ਉਹਨਾਂ ਦੁਸ਼ਟ ਔਰਤਾਂ ਦੇ ਚੁੰਗਲ ਵਿੱਚ ਫਸ ਕੇ ਲੋਕ ਆਪਣੀ ਜ਼ਿੰਦਗੀ ਬਰਬਾਦ ਕਰ ਦਿੰਦੇ ਹਨ। ਤਾਂ ਦੋਸਤੋ, ਜੋ ਵੀ ਪੁਰਸ਼ ਇਹਨਾਂ ਪੰਜ ਲੱਛਣਾਂ ਵਾਲੀਆਂ ਔਰਤਾਂ ਦੇ ਪਿਆਰ ਦੇ ਜਾਲ ਵਿੱਚ ਫਸ ਜਾਂਦੇ ਹਨ ਤਾਂ ਉਹਨਾਂ ਦਾ ਹਾਲ ਇਹੋ ਜਿਹਾ ਹੋ ਜਾਂਦਾ ਹੈ ਜਿਵੇਂ ਜਗਦੇ ਦੀਵੇ ਦੇ ਪ੍ਰੇਮ ਜਾਲ ਵਿੱਚ ਪੈ ਕੇ ਪਤੰਗਾ ਨਸ਼ਟ ਹੋ ਜਾਂਦਾ ਹੈ। ਸੋ ਉਹ ਕਿਹੜੀਆਂ ਔਰਤਾਂ ਹਨ ਤੇ ਇਸ ਸੰਬੰਧੀ ਅਸੀਂ ਅੱਜ ਦੀ ਵੀਡੀਓ 'ਚ ਜਾਣਾਂਗੇ, ਇਸ ਲਈ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਦੋਸਤੋ, ਕਿਸੇ ਨਗਰ ਵਿੱਚ ਇੱਕ ਪਿੱਪਲ ਦਾ ਦਰਖਤ ਸੀ। ਉਸ ਪਿੱਪਲ ਦੇ ਦਰਖਤ ਤੇ ਕਬੂਤਰ ਤੇ ਕਬੂਤਰੀ ਰਿਹਾ ਕਰਦੇ ਸੀ। ਕਬੂਤਰ ਤੇ ਕਬੂਤਰੀ ਵਿੱਚ ਆਪਸ ਵਿੱਚ ਬਹੁਤ ਪਿਆਰ ਸੀ। ਦੋਨੋਂ ਇੱਕ ਦੂਜੇ ਨੂੰ ਛੱਡ ਕੇ ਕਿਤੇ ਨਹੀਂ ਜਾਂਦੇ ਸੀ। ਭੋਜਨ ਕਰਨ ਤੋਂ ਬਾਅਦ ਉਸੇ ਪਿੱਪਲ ਦੇ ਦਰਖਤ ਤੇ ਆਪਣਾ ਜ਼ਿਆਦਾਤਰ ਸਮਾਂ ਗੁਜ਼ਾਰਦੇ ਸੀ। ਦੋਨਾਂ ਵਿੱਚ ਅਕਸਰ ਦੁੱਖ ਸੁੱਖ ਦੀਆਂ, ਹਾਸੇ ਮਜ਼ਾਕ ਦੀਆਂ, ਪਿਆਰ ਦੀਆਂ ਤੇ ਸੰਸਾਰ ਦੀਆਂ ਗੱਲਾਂ ਹੁੰਦੀਆਂ ਸਨ। ਇੱਕ ਦਿਨ ਕਬੂਤਰੀ ਨੇ ਕਬੂਤਰ ਨੂੰ ਪੁੱਛਿਆ, ਮੇਰੀ ਨਜ਼ਰ ਵਿੱਚ ਔਰਤਾਂ ਦੀ ਬਜਾਏ ਮਰਦ ਕੁਝ ਜ਼ਿਆਦਾ ਹੀ ਭੋਲੇ ਹੁੰਦੇ ਹਨ। ਕਈ ਵਾਰ ਭੋਲੇ ਭਾਲੇ ਮਰਦ ਦੁਸ਼ਟ ਤੇ ਚਾਲਬਾਜ਼ ਔਰਤਾਂ ਦੇ ਜਾਲ ਵਿੱਚ ਫਸ ਜਾਂਦੇ ਹਨ। ਦੁਸ਼ਟ ਔਰਤਾਂ ਆਪਣੇ ਬਣਾਵਟੀ ਪਿਆਰ ਦਾ ਜਾਦੂ ਇਸ ਤਰ੍ਹਾਂ ਬਖੇਰਦੀਆਂ ਹਨ ਕਿ ਮਰਦਾਂ ਨੂੰ ਲੱਗਦਾ ਹੈ ਕਿ ਉਹ ਉਸ ਨਾਲ ਬਹੁਤ ਪਿਆਰ ਕਰਦੀਆਂ ਹਨ ਤੇ ਇਸੇ ਭਰਮ ਵਿੱਚ ਬਹੁਤ ਵੱਡੀ ਮੁਸ਼ਕਿਲ ਵਿੱਚ ਫਸ ਜਾਂਦੇ ਹਨ। ਮੈਨੂੰ ਇਹੋ ਜਿਹੇ ਪੁਰਸ਼ਾਂ ਤੇ ਬਹੁਤ ਗੁੱਸਾ ਆਉਂਦਾ ਹੈ ਤੇ ਤਰਸ ਵੀ ਆਉਂਦਾ ਹੈ। ਗੁੱਸਾ ਇਸ ਲਈ ਆਉਂਦਾ ਹੈ ਕਿ ਉਹ ਆਪਣੀ ਇੰਦਰੀਆਂ ਦੇ ਬਹੁਤ ਵੱਡੇ ਗੁਲਾਮ ਹੁੰਦੇ ਹਨ ਤੇ ਤਰਸ ਇਸ ਲਈ ਆਉਂਦਾ ਹੈ ਕਿ ਉਹ ਉਹਨਾਂ ਦੇ ਛਲ ਕਪਟ ਭਰੇ ਇਸ਼ਾਰਿਆਂ ਨੂੰ ਸਮਝ ਨਹੀਂ ਪਾਉਂਦੇ। ਕਬੂਤਰੀ ਬੋਲੀ, ਮੈਨੂੰ ਤੁਸੀਂ ਇੰਨਾ ਦੱਸੋ ਕਿ ਜੇਕਰ ਕੋਈ ਮਰਦ ਇਹੋ ਜਿਹੀ ਔਰਤ ਤੋਂ ਬਚਣਾ ਚਾਹੁੰਦਾ ਹੈ ਤਾਂ ਉਹ ਕਿਵੇਂ ਬਚ ਸਕਦਾ ਹੈ, ਕਿਵੇਂ ਉਸ ਦੀ ਪਛਾਣ ਕਰ ਸਕਦਾ ਹੈ? ਤਾਂ ਕਬੂਤਰ ਕਹਿੰਦਾ ਹੈ, ਇਹ ਗੱਲ ਸਮਝਾਉਣ ਲਈ ਮੈਂ ਤੈਨੂੰ ਪਹਿਲਾਂ ਇੱਕ ਕਹਾਣੀ ਸੁਣਾਉਂਦਾ ਹਾਂ, ਧਿਆਨ ਦੇ ਕੇ ਸੁਣੀਂ। ਜੋ ਲੋਕ ਦੁਸ਼ਟ ਔਰਤਾਂ ਦੇ ਜਾਲ ਵਿੱਚ ਫਸੇ ਹੋਏ ਹਨ ਤੇ ਜੋ ਅੱਗੇ ਫਸ ਸਕਦੇ ਹਨ, ਉਹਨਾਂ ਦੇ ਬਹੁਤ ਕੰਮ ਆ ਸਕਦੀ ਹੈ। ਕਬੂਤਰ ਆਪਣੀ ਕਬੂਤਰੀ ਨੂੰ ਇੱਕ ਕਹਾਣੀ ਸੁਣਾਉਂਦਾ ਹੈ। ਕਬੂਤਰ ਕਹਿੰਦਾ ਹੈ, ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਉਜੈਨ ਨਗਰ ਵਿੱਚ ਇੱਕ ਕਰਮਚੰਦ ਨਾਮ ਦਾ ਧਨੀ ਵਪਾਰੀ ਰਹਿੰਦਾ ਸੀ। ਉਸ ਵਪਾਰੀ ਦੇ ਇੱਕ ਪੁੱਤ ਸੀ ਜਿਸ ਦਾ ਨਾਮ ਸੀ ਸੁਧਰਮਾ।
ਸੁਧਰਮਾ ਦੀ ਉਮਰ ਮਹਿਜ਼ ਤਿੰਨ ਸਾਲ ਦੀ ਸੀ ਜਦ ਉਸਦੀ ਮਾਂ ਦਾ ਸਵਰਗਵਾਸ ਹੋ ਗਿਆ। ਜਿਸ ਸਮੇਂ ਕਰਮਚੰਦ ਦੀ ਪਤਨੀ ਇਸ ਦੁਨੀਆ ਨੂੰ ਛੱਡ ਕੇ ਗਈ, ਉਸ ਸਮੇਂ ਉਹ ਖੂਬ ਜਵਾਨ ਸੀ। ਚਾਹੁੰਦਾ ਤਾਂ ਦੂਜਾ ਵਿਆਹ ਵੀ ਕਰ ਸਕਦਾ ਸੀ, ਪਰ ਉਸਨੇ ਇਹ ਸੋਚ ਕੇ ਵਿਆਹ ਨਾ ਕੀਤਾ ਕਿ ਪਤਾ ਨਹੀਂ ਨਵੀਂ ਘਰਵਾਲੀ ਆ ਕੇ ਉਸਦੇ ਪੁੱਤ ਦੇ ਨਾਲ ਕਿਹੋ ਜਿਹਾ ਵਰਤਾਵ ਕਰੇਗੀ। ਇਸੇ ਕਾਰਨ ਕਰਮਚੰਦ ਨੇ ਆਪਣੀ ਪੂਰੀ ਜਵਾਨੀ ਆਪਣੇ ਪੁੱਤ ਤੇ ਕੁਰਬਾਨ ਕਰ ਦਿੱਤੀ। ਉਸਦੀ ਜ਼ਿੰਦਗੀ ਦਾ ਬਸ ਇੱਕ ਹੀ ਮਕਸਦ ਸੀ ਕਿ ਹੁਣ ਮੈਂ ਕਿਸੇ ਵੀ ਤਰ੍ਹਾਂ ਆਪਣੇ ਪੁੱਤ ਦਾ ਪਾਲਣ ਪੋਸ਼ਣ ਕਰਾਂਗਾ ਤੇ ਇਸ ਨੂੰ ਪੜ੍ਹਾ ਲਿਖਾ ਕੇ ਵੱਡਾ ਆਦਮੀ ਬਣਾਵਾਂਗਾ। ਇਹ ਸੋਚ ਕੇ ਸੇਠ ਕਰਮਚੰਦ ਆਪਣੇ ਪੁੱਤ ਦਾ ਪਾਲਣ ਪੋਸ਼ਣ ਕਰਨ ਲੱਗਿਆ ਤੇ ਆਪਣੀ ਅੱਖਾਂ ਦੇ ਤਾਰੇ ਨੂੰ ਮਾਂ ਤੇ ਪਿਓ ਦੋਵਾਂ ਦਾ ਪਿਆਰ ਦੇ ਕੇ ਉਸ ਨੂੰ ਵੱਡਾ ਕੀਤਾ। ਹੌਲੀ-ਹੌਲੀ ਸੁਧਰਮਾ ਜਵਾਨ ਹੁੰਦਾ ਗਿਆ। ਰੂਪ ਤੇ ਜਵਾਨੀ ਤੋਂ ਉਹ ਬੜਾ ਹਸ਼ਟ-ਪੁਸ਼ਟ ਤੇ ਖੂਬਸੂਰਤ ਨੌਜਵਾਨ ਸੀ। ਵਪਾਰੀ ਦਾ ਮੁੰਡਾ ਜਦ ਵਿਆਹਯੋਗ ਹੋ ਗਿਆ ਤਾਂ ਵਪਾਰੀ ਨੂੰ ਉਸਦੇ ਵਿਆਹ ਦੀ ਚਿੰਤਾ ਸਤਾਉਣ ਲੱਗੀ। ਇੱਕ ਦਿਨ ਵਪਾਰੀ ਨੇ ਆਪਣੇ ਪੁੱਤ ਨੂੰ ਕਿਹਾ, ਪੁੱਤ, ਹੁਣ ਤਾਂ ਤੂੰ ਜਵਾਨ ਹੋ ਗਿਆ ਹੈ, ਇਸ ਲਈ ਮੈਂ ਚਾਹੁੰਦਾ ਹਾਂ ਕਿ ਤੂੰ ਵਿਆਹ ਕਰਕੇ ਆਪਣੀ ਗ੍ਰਸਤੀ ਵਸਾ ਲਵੇਂ। ਮੈਂ ਤੇਰੇ ਲਈ ਕੁੜੀ ਵੀ ਪਸੰਦ ਕਰ ਲਈ ਹੈ ਤੇ ਤੂੰ ਕਹੇ ਤਾਂ ਉਸ ਕੁੜੀ ਦੇ ਪਿਓ ਨਾਲ ਤੇਰੇ ਵਿਆਹ ਦੀ ਗੱਲ ਅੱਗੇ ਵਧਾਵਾਂ। ਪਿਓ ਦੀ ਗੱਲ ਸੁਣ ਕੇ ਸੁਧਰਮਾ ਕਹਿਣ ਲੱਗਿਆ, ਨਹੀਂ ਪਿਤਾ ਜੀ, ਹਾਲੇ ਮੈਂ ਵਿਆਹ ਨਹੀਂ ਕਰਨਾ ਚਾਹੁੰਦਾ ਕਿਉਂਕਿ ਹਾਲੇ ਮੇਰੀ ਸਿੱਖਿਆ ਅਧੂਰੀ ਹੈ। ਜਦ ਦੋ ਸਾਲ ਬਾਅਦ ਮੇਰੀ ਸਿੱਖਿਆ ਪੂਰੀ ਹੋ ਜਾਵੇਗੀ ਤਾਂ ਮੈਂ ਵਿਆਹ ਕਰਨ ਬਾਰੇ ਸੋਚਾਂਗਾ। ਪੁੱਤ ਦਾ ਜਵਾਬ ਸੁਣ ਕੇ ਸੇਠ ਕਹਿਣ ਲੱਗਿਆ, ਠੀਕ ਹੈ ਪੁੱਤ, ਜੇਕਰ ਤੇਰੀ ਇਹੀ ਇੱਛਾ ਹੈ ਤਾਂ ਤੂੰ ਪਹਿਲਾਂ ਆਪਣੀ ਸਿੱਖਿਆ ਪੂਰੀ ਕਰ ਲੈ। ਜਦ ਤੇਰੀ ਸਿੱਖਿਆ ਪੂਰੀ ਹੋ ਜਾਵੇਗੀ ਤਾਂ ਮੈਂ ਤੇਰੇ ਵਿਆਹ ਬਾਰੇ ਸੋਚਾਂਗਾ। ਦੋਸਤੋ, ਇਸ ਤਰ੍ਹਾਂ ਸੁਧਰਮਾ ਮਨ ਲਗਾ ਕੇ ਆਪਣੀ ਪੜ੍ਹਾਈ ਕਰਨ ਲੱਗਦਾ ਹੈ ਤੇ ਉੱਧਰ ਉਹ ਵਪਾਰੀ ਆਪਣੇ ਵਪਾਰ ਵਿੱਚ ਲੱਗ ਜਾਂਦਾ ਹੈ। ਇਸੇ ਤਰ੍ਹਾਂ ਦੋ ਸਾਲ ਬੀਤ ਜਾਂਦੇ ਹਨ। ਜਦ ਉਸ ਵਪਾਰੀ ਦੇ ਪੁੱਤ ਦੀ ਪੜ੍ਹਾਈ ਪੂਰੀ ਹੋ ਗਈ ਤਾਂ ਇੱਕ ਵਾਰ ਫਿਰ ਤੋਂ ਕਰਮਚੰਦ ਨੇ ਆਪਣੇ ਪੁੱਤ ਦੇ ਸਾਹਮਣੇ ਵਿਆਹ ਦਾ ਪ੍ਰਸਤਾਵ ਰੱਖਿਆ। ਪਿਤਾ ਦਾ ਇਹ ਪ੍ਰਸਤਾਵ ਸੁਣ ਕੇ ਸੁਧਰਮਾ ਕਹਿਣ ਲੱਗਿਆ, ਪਿਤਾ ਜੀ, ਹਾਲੇ ਤੁਸੀਂ ਥੋੜ੍ਹਾ ਧੀਰਜ ਰੱਖੋ ਕਿਉਂਕਿ ਮੈਂ ਸਿਰਫ ਤੁਹਾਡਾ ਖਾਧਾ ਹੈ, ਆਪਣਾ ਕਮਾਇਆ ਕੁਝ ਨਹੀਂ। ਪਹਿਲਾਂ ਤੁਸੀਂ ਮੈਨੂੰ ਆਪਣੇ ਪੈਰਾਂ ਤੇ ਖੜ੍ਹਾ ਹੋ ਜਾਣ ਦਿਓ, ਕੁਝ ਰੁਪਏ ਪੈਸੇ ਕਮਾਉਣ ਦਿਓ। ਜਦ ਮੈਂ ਚਾਰ ਪੈਸੇ ਕਮਾਉਣ ਲੱਗਾਂਗਾ ਤਾਂ ਹੀ ਮੈਂ ਵਿਆਹ ਕਰਾਂਗਾ। ਪੁੱਤ ਦਾ ਜਵਾਬ ਸੁਣ ਕੇ ਕਰਮਚੰਦ ਨੂੰ ਇੱਕ ਵਾਰ ਫਿਰ ਤੋਂ ਚੁੱਪ ਹੋਣਾ ਪਿਆ ਕਿਉਂਕਿ ਪੁੱਤ ਵੀ ਠੀਕ ਹੀ ਕਹਿ ਰਿਹਾ ਸੀ। ਪਿਓ ਨੇ ਕਿਹਾ, ਠੀਕ ਹੈ ਪੁੱਤ, ਜੇਕਰ ਤੇਰੀ ਇੱਛਾ ਇਹੀ ਹੈ ਤਾਂ ਤੂੰ ਮੇਰੇ ਨਾਲ ਰਹਿ ਕੇ ਵਪਾਰ ਕਰ ਤੇ ਵਪਾਰ ਕਰਕੇ ਕੁਝ ਧਨ ਕਮਾ। ਜਦ ਤੂੰ ਆਪਣੇ ਪੈਰਾਂ ਤੇ ਖੜ੍ਹਾ ਹੋ ਜਾਵੇਂਗਾ ਤਾਂ ਮੈਂ ਤੇਰੇ ਨਾਲ ਇਸ ਬਾਰੇ ਗੱਲ ਕਰਾਂਗਾ। ਦੋਸਤੋ, ਇਸ ਤਰ੍ਹਾਂ ਸੁਧਰਮਾ ਆਪਣੇ ਪਿਓ ਦੇ ਨਾਲ ਮਿਲ ਕੇ ਵਪਾਰ ਕਰਨ ਲੱਗਦਾ ਹੈ ਤੇ ਧਨ ਕਮਾਉਣ ਲੱਗਦਾ ਹੈ। ਇੱਧਰ ਕਬੂਤਰ ਬੋਲਿਆ, ਇੱਕ ਦਿਨ ਦੀ ਗੱਲ ਹੈ, ਵਪਾਰੀ ਦੇ ਪੁੱਤ ਨੂੰ ਵਪਾਰ ਦੇ ਸਿਲਸਿਲੇ ਵਿੱਚ ਦੂਜੇ ਰਾਜ ਵਿੱਚ ਜਾਣਾ ਪਿਆ। ਦੂਜੇ ਪ੍ਰਦੇਸ਼ ਲਈ ਉਸਨੇ ਪਾਣੀ ਦੇ ਜਹਾਜ਼ ਰਾਹੀਂ ਜਾਣਾ ਸੀ ਤੇ ਇਸ ਲਈ ਕਾਫੀ ਦਿਨ ਵੀ ਲੱਗਣੇ ਸਨ।
ਇਸ ਲਈ ਉਸਨੇ ਜਹਾਜ਼ ਦਾ ਟਿਕਟ ਖਰੀਦਿਆ ਤੇ ਆਪਣੀ ਸੀਟ ਤੇ ਜਾ ਕੇ ਬੈਠ ਗਿਆ। ਉਸ ਤੋਂ ਬਾਅਦ ਉੱਥੇ ਇੱਕ ਪਤੀ ਪਤਨੀ ਆਉਂਦੇ ਹਨ ਤੇ ਉਹਨਾਂ ਨੇ ਵੀ ਦੂਜੇ ਰਾਜ ਜਾਣਾ ਸੀ। ਉਹ ਦੋਨੋਂ ਪਤੀ ਪਤਨੀ ਵੀ ਉਹਨਾਂ ਦੇ ਬਰਾਬਰ ਵਾਲੀ ਸੀਟ ਤੇ ਬੈਠ ਜਾਂਦੇ ਹਨ। ਦੇਖਣ 'ਚ ਲੱਗਦਾ ਸੀ ਕਿ ਉਹ ਵੀ ਕੋਈ ਵਪਾਰੀ ਸਨ। ਕੁਝ ਦੇਰ ਬਾਅਦ ਜਦ ਜਹਾਜ਼ ਬੰਦਰਗਾਹ ਤੋਂ ਰਵਾਨਾ ਹੋਇਆ ਤਾਂ ਉਹਨਾਂ ਦੋਨਾਂ ਨੇ ਆਪਸ ਵਿੱਚ ਗੱਲਬਾਤ ਕਰਨੀ ਸ਼ੁਰੂ ਕੀਤੀ। ਇੱਕ ਦੂਜੇ ਦਾ ਨਾਂ ਪੁੱਛਿਆ। ਸੁਧਰਮਾ ਨੇ ਵੀ ਆਪਣਾ ਨਾਂ ਤੇ ਪਤਾ ਦੱਸਿਆ ਕਿ ਤੇ ਕਿਹਾ ਕਿ ਉਹ ਵਪਾਰ ਦੇ ਸਿਲਸਿਲੇ ਵਿੱਚ ਦੂਜੇ ਰਾਜ ਜਾ ਰਿਹਾ ਹੈ। ਆਪਣੇ ਬਾਰੇ ਦੱਸਣ ਤੋਂ ਬਾਅਦ ਉਸਨੇ ਉਹਨਾਂ ਤੋਂ ਪੁੱਛਿਆ ਤਾਂ ਉਸ ਵਿਅਕਤੀ ਨੇ ਦੱਸਿਆ ਕਿ ਅਸੀਂ ਦੋਨੋਂ ਪਤੀ ਪਤਨੀ ਵੀ ਵਪਾਰ ਲਈ ਜਾ ਰਹੇ ਹਾਂ, ਜਿੱਥੇ ਤੁਸੀਂ ਜਾ ਰਹੇ ਹੋ। ਦੋਸਤੋ, ਵਪਾਰੀ ਦੀ ਪਤਨੀ ਬਹੁਤ ਖੂਬਸੂਰਤ ਸੀ। ਸੁਧਰਮਾ ਉਸ ਨੂੰ ਦੇਖਣ ਦੇ ਹੀ ਪਹਿਲੀ ਨਜ਼ਰੇ ਉਸ ਵੱਲ ਆਕਰਸ਼ਿਤ ਹੋ ਜਾਂਦਾ ਹੈ। ਉਧਰ ਉਸ ਵਪਾਰੀ ਦੀ ਪਤਨੀ ਵੀ ਸੁਧਰਮਾ ਦੀ ਸੁੰਦਰਤਾ ਨੂੰ ਦੇਖ ਕੇ ਉਸ ਵੱਲ ਖਿੱਚੀ ਚਲੀ ਜਾਂਦੀ ਹੈ, ਕਿਉਂਕਿ ਸੁਧਰਮਾ ਵੀ ਬਹੁਤ ਸੋਹਣਾ ਤੇ ਨੌਜਵਾਨ ਸੀ। ਦੋਸਤੋ, ਇੱਧਰ ਜਹਾਜ਼ ਪਾਣੀ ਨੂੰ ਚੀਰਦਾ ਹੋਇਆ ਆਪਣੀ ਮੰਜ਼ਿਲ ਵੱਲ ਵੱਧਦਾ ਜਾ ਰਿਹਾ ਸੀ। ਚਲਦੇ ਚਲਦੇ ਜਦ ਰਾਤ ਹੋ ਗਈ ਤਾਂ ਜਹਾਜ਼ ਵਿੱਚ ਸਫ਼ਰ ਕਰਨ ਵਾਲੇ ਸਾਰੇ ਯਾਤਰੀਆਂ ਨੇ ਭੋਜਨ ਕੀਤਾ ਤੇ ਭੋਜਨ ਕਰਨ ਤੋਂ ਬਾਅਦ ਸਾਰੇ ਆਪਣੀ ਆਪਣੀ ਜਗ੍ਹਾ ਤੇ ਸੌਣ ਚਲੇ ਗਏ। ਇੱਧਰ ਸੁਧਰਮਾ ਵੀ ਭੋਜਨ ਕਰਨ ਤੋਂ ਬਾਅਦ ਸੌਣ ਦੀ ਤਿਆਰੀ ਕਰਨ ਲੱਗਿਆ। ਕਾਫੀ ਦੇਰ ਤੱਕ ਉਸਨੇ ਸੌਣ ਦੀ ਕੋਸ਼ਿਸ਼ ਕੀਤੀ, ਪਰ ਉਸਨੂੰ ਨੀਂਦ ਨਾ ਆਈ। ਜਦ ਵੀ ਉਹ ਸੌਣ ਲਈ ਅੱਖਾਂ ਬੰਦ ਕਰਦਾ ਤਾਂ ਉਸ ਦੇ ਸਾਹਮਣੇ ਵਪਾਰੀ ਦੀ ਘਰਵਾਲੀ ਦਾ ਚਿਹਰਾ ਆ ਜਾਂਦਾ। ਉਧਰ ਉਸ ਵਪਾਰੀ ਦੀ ਪਤਨੀ ਦਾ ਵੀ ਇਹੀ ਹਾਲ ਸੀ। ਕਾਫੀ ਦੇਰ ਤੱਕ ਦੋਨਾਂ ਵਿੱਚੋਂ ਕਿਸੇ ਨੂੰ ਨੀਂਦ ਨਾ ਆਈ ਤੇ ਕਹਿੰਦੇ ਵੀ ਹਨ ਕਿ ਕਾਮੀ ਵਿਅਕਤੀ ਨੂੰ ਡਰ, ਨੀਂਦ ਤੇ ਭੁੱਖ ਪਿਆਸ ਇਹ ਤਿੰਨੇ ਨਹੀਂ ਲੱਗਦੇ। ਸੁਧਰਮਾ ਨੂੰ ਜਦ ਨੀਂਦ ਨਾ ਆਈ ਤਾਂ ਉਹ ਆਪਣੀ ਜਗ੍ਹਾ ਤੋਂ ਉੱਠ ਕੇ ਜਹਾਜ਼ ਦੀ ਦੂਜੀ ਮੰਜ਼ਿਲ ਤੇ ਟਹਿਲਣ ਲਈ ਚਲਾ ਗਿਆ ਤੇ ਬਾਹਰ ਖੜ੍ਹੇ ਹੋ ਕੇ ਚਾਰੇ ਪਾਸੇ ਫੈਲੇ ਵਿਸ਼ਾਲ ਸਮੁੰਦਰ ਨੂੰ ਦੇਖਣ ਲੱਗਦਾ ਹੈ। ਦੋਸਤੋ, ਉਧਰ ਉਸ ਵਪਾਰੀ ਦੀ ਪਤਨੀ ਨੂੰ ਵੀ ਨੀਂਦ ਨਹੀਂ ਆਈ ਤਾਂ ਉਹ ਵੀ ਜਹਾਜ਼ ਦੀ ਦੂਜੀ ਮੰਜ਼ਿਲ ਤੇ ਪਹੁੰਚ ਗਈ, ਜਿੱਥੇ ਸੁਧਰਮਾ ਪਹਿਲਾਂ ਤੋਂ ਮੌਜੂਦ ਸੀ। ਵਪਾਰੀ ਦੀ ਪਤਨੀ ਨੂੰ ਆਪਣੇ ਕੋਲ ਆਇਆ ਦੇਖ ਸੁਧਰਮਾ ਨੇ ਪੁੱਛਿਆ, ਤੁਸੀਂ ਇੱਥੇ ਕਿਉਂ ਆਏ? ਮੈਨੂੰ ਤਾਂ ਨੀਂਦ ਨਹੀਂ ਆ ਰਹੀ ਸੀ, ਇਸ ਲਈ ਟਹਿਲਣ ਲਈ ਆ ਗਿਆ। ਸੁਧਰਮਾ ਦੀ ਗੱਲ ਸੁਣ ਕੇ ਵਪਾਰੀ ਦੀ ਪਤਨੀ ਕਹਿੰਦੀ ਹੈ, ਕੀ ਦੱਸਾਂ, ਮੈਂ ਜਦੋਂ ਤੋਂ ਤੁਹਾਨੂੰ ਦੇਖਿਆ ਹੈ ਉਦੋਂ ਤੋਂ ਮੇਰੇ ਅੰਦਰ ਬੇਚੈਨੀ ਜਿਹੀ ਹੋ ਗਈ ਹੈ। ਮੈਨੂੰ ਸਮਝ ਨਹੀਂ ਆ ਰਿਹਾ ਕਿ ਆਖਰ ਮੇਰੇ ਨਾਲ ਇਸ ਤਰ੍ਹਾਂ ਕਿਉਂ ਹੋ ਰਿਹਾ ਹੈ। ਦੋਸਤੋ, ਵਪਾਰੀ ਦੀ ਪਤਨੀ ਦੀ ਅਜਿਹੀ ਗੱਲ ਸੁਣ ਕੇ ਸੁਧਰਮਾ ਕਹਿਣ ਲੱਗਿਆ, ਹਾਲ ਤਾਂ ਮੇਰਾ ਵੀ ਕੁਝ ਇਹੋ ਜਿਹਾ ਹੀ ਹੈ। ਜਦ ਤੋਂ ਮੈਂ ਤੁਹਾਨੂੰ ਦੇਖਿਆ ਹੈ ਤਦ ਤੋਂ ਮੈਂ ਵੀ ਬੇਚੈਨ ਹਾਂ। ਮੇਰਾ ਵੀ ਕਿਸੇ ਕੰਮ ਵਿੱਚ ਮਨ ਨਹੀਂ ਲੱਗ ਰਿਹਾ। ਹੁਣ ਉਹ ਦੋਨੋਂ ਜਹਾਜ਼ ਦੇ ਉੱਪਰ ਵਾਲੀ ਮੰਜ਼ਿਲ ਤੇ ਇੱਕ ਦੂਜੇ ਨਾਲ ਆਪਣੇ ਮਨ ਦੀਆਂ ਗੱਲਾਂ ਕਰ ਰਹੇ ਸਨ।
ਜਦ ਦੋਨਾਂ ਨੂੰ ਪਤਾ ਲੱਗਿਆ ਕਿ ਅੱਗ ਦੋਨੋਂ ਪਾਸੇ ਬਰਾਬਰ ਲੱਗੀ ਹੋਈ ਹੈ, ਤਾਂ ਇਹ ਜਾਣ ਕੇ ਦੋਨੋਂ ਬਹੁਤ ਖੁਸ਼ ਹੋ ਜਾਂਦੇ ਹਨ। ਫਿਰ ਸੁਧਰਮਾ ਨੇ ਪੁੱਛਿਆ, ਐਨੀ ਰਾਤ ਨੂੰ ਤੁਸੀਂ ਮੇਰੇ ਕੋਲ ਆਏ ਹੋ, ਜੇਕਰ ਤੁਹਾਡੇ ਪਤੀ ਨੇ ਦੇਖ ਲਿਆ ਤਾਂ ਉਹ ਤੁਹਾਨੂੰ ਬਹੁਤ ਝਿੜਕਣਗੇ। ਤਾਂ ਉਹ ਕਹਿੰਦੀ ਹੈ ਕਿ ਤੁਸੀਂ ਮੇਰੇ ਪਤੀ ਦੀ ਚਿੰਤਾ ਛੱਡੋ, ਜਦੋਂ ਤੋਂ ਮੈਂ ਤੁਹਾਨੂੰ ਦੇਖਿਆ ਹੈ ਉਦੋਂ ਤੋਂ ਮੈਂ ਤੁਹਾਨੂੰ ਮਿਲਣ ਲਈ ਬੇਚੈਨ ਹਾਂ। ਮੈਨੂੰ ਪਤਾ ਹੈ ਕਿ ਮੇਰਾ ਪਤੀ ਸਾਡੇ ਵਿੱਚ ਰੋੜਾ ਬਣ ਸਕਦਾ ਹੈ, ਇਸ ਲਈ ਮੈਂ ਉਸਦੇ ਖਾਣੇ ਵਿੱਚ ਨੀਂਦ ਦੀਆਂ ਗੋਲੀਆਂ ਮਿਲਾ ਦਿੱਤੀਆਂ ਸਨ। ਹੁਣ ਉਹ ਪੂਰੀ ਆਰਾਮ ਨਾਲ ਸੁੱਤਾ ਰਹੇਗਾ, ਉਸਨੂੰ ਪਤਾ ਵੀ ਨਹੀਂ ਲੱਗੇਗਾ ਕਿ ਮੈਂ ਕਦੋਂ ਤੁਹਾਡੇ ਕੋਲ ਆਈ ਤੇ ਕਦੋਂ ਉਹਨਾਂ ਕੋਲ ਵਾਪਸ ਚਲੀ ਗਈ। ਦੋਸਤੋ, ਉਸ ਰਾਤ ਦੋਨੋਂ ਕਾਫੀ ਦੇਰ ਤੱਕ ਗੱਲਾਂ ਕਰਦੇ ਰਹੇ। ਦੋਨੋਂ ਬਹੁਤ ਖੁਸ਼ ਸਨ। ਹੁਣ ਤਾਂ ਉਹਨਾਂ ਦਾ ਰੋਜ਼ ਦਾ ਨਿਯਮ ਬਣ ਗਿਆ ਸੀ ਕਿ ਜਿਵੇਂ ਹੀ ਰਾਤ ਹੁੰਦੀ ਤੇ ਉਹ ਵਪਾਰੀ ਸੋ ਜਾਂਦਾ ਤਾਂ ਦੋਨੋਂ ਜਹਾਜ਼ ਦੀ ਦੂਜੀ ਮੰਜ਼ਿਲ ਤੇ ਆ ਜਾਂਦੇ ਤੇ ਉੱਥੇ ਆ ਕੇ ਇਕਾਂਤ ਵਿੱਚ ਬੈਠ ਕੇ ਕਈ ਘੰਟੇ ਗੱਲਾਂ ਕਰਦੇ ਰਹਿੰਦੇ। ਜਹਾਜ਼ ਦਾ ਸਫ਼ਰ ਕਈ ਦਿਨਾਂ ਦਾ ਸੀ। ਇਸੇ ਮੌਕੇ ਦਾ ਫਾਇਦਾ ਉਠਾ ਕੇ ਉਹ ਕਈ ਵਾਰ ਇੱਕ ਦੂਜੇ ਨੂੰ ਮਿਲੇ ਵੀ। ਆਖਰਕਾਰ ਵਿੱਚ ਜਦ ਸਿਰਫ ਇੱਕ ਦਿਨ ਦਾ ਸਫ਼ਰ ਬਾਕੀ ਰਹਿ ਗਿਆ ਤਾਂ ਉਸ ਵਪਾਰੀ ਦੀ ਪਤਨੀ ਨੇ ਸੁਧਰਮਾ ਨੂੰ ਕਿਹਾ, ਹੁਣ ਆਪਾਂ ਇੱਥੋਂ ਦੋਨੋਂ ਵਿਛੜ ਜਾਵਾਂਗੇ, ਇਸ ਲਈ ਕੋਈ ਇਹੋ ਜਿਹਾ ਉਪਾਅ ਕਰੋ ਜਿਸ ਨਾਲ ਅਸੀਂ ਦੋਨੋਂ ਪੂਰੀ ਜ਼ਿੰਦਗੀ ਇਕੱਠੇ ਰਹੀਏ, ਕਿਉਂਕਿ ਹੁਣ ਮੈਂ ਤੁਹਾਡੇ ਤੋਂ ਅਲੱਗ ਨਹੀਂ ਰਹਿਣਾ ਚਾਹੁੰਦੀ। ਤੁਹਾਡੇ ਤੋਂ ਅਲੱਗ ਹੋ ਕੇ ਮੈਨੂੰ ਇੱਕ ਪਲ ਸਾਲਾਂ ਵਰਗਾ ਲੱਗਦਾ ਹੈ। ਉਸ ਵਪਾਰੀ ਦੀ ਪਤਨੀ ਦੀ ਗੱਲ ਸੁਣ ਕੇ ਸੁਧਰਮਾ ਕਹਿਣ ਲੱਗਿਆ, ਚਾਹੁੰਦਾ ਤਾਂ ਮੈਂ ਵੀ ਇਹੀ ਹਾਂ ਕਿ ਅਸੀਂ ਦੋਨੋਂ ਇੱਕ ਦੂਜੇ ਤੋਂ ਅਲੱਗ ਨਾ ਹੋਈਏ। ਮੈਂ ਵੀ ਪਹਿਲੀ ਨਜ਼ਰ 'ਚ ਤੁਹਾਨੂੰ ਆਪਣੇ ਮਨ ਵਿੱਚ ਵਸਾ ਲਿਆ ਹੈ, ਪਰ ਕੀ ਕਰਾਂ, ਮਜਬੂਰੀ ਹੈ। ਤੁਸੀਂ ਪਹਿਲਾਂ ਤੋਂ ਵਿਆਹੇ ਹੋਏ ਹੋ ਤੇ ਅਸੀਂ ਦੋਨੋਂ ਇਕੱਠੇ ਨਹੀਂ ਰਹਿ ਸਕਦੇ। ਕਾਸ਼ ਤੁਹਾਡਾ ਇਹ ਪਤੀ ਨਾ ਹੁੰਦਾ ਤਾਂ ਅਸੀਂ ਬੜੇ ਮਜ਼ੇ ਨਾਲ ਇਕੱਠੇ ਰਹਿੰਦੇ। ਦੋਸਤੋ, ਸੁਧਰਮਾ ਦੀ ਗੱਲ ਸੁਣ ਕੇ ਵਪਾਰੀ ਦੀ ਪਤਨੀ ਕਹਿੰਦੀ ਹੈ, ਦੁਨੀਆ 'ਚ ਅਸੰਭਵ ਕੰਮ ਤਾਂ ਕੋਈ ਵੀ ਨਹੀਂ ਹੈ। ਜੇਕਰ ਕੋਈ ਮਨ ਵਿੱਚ ਠਾਣ ਲਵੇ ਤਾਂ ਕੁਝ ਨਹੀਂ ਕਰ ਸਕਦਾ। ਇਨਸਾਨ ਦੇ ਅੰਦਰ ਬਸ ਕਰਨ ਦਾ ਜਨੂੰਨ ਹੋਣਾ ਚਾਹੀਦਾ ਹੈ। ਇਸ ਸੰਸਾਰ 'ਚ ਹਰ ਚੀਜ਼ ਮੁਮਕਿਨ ਹੈ। ਵਪਾਰੀ ਦੀ ਪਤਨੀ ਦੀ ਗੱਲ ਸੁਣ ਕੇ ਸੁਧਰਮਾ ਕਹਿਣ ਲੱਗਿਆ, ਮੈਂ ਸਮਝਿਆ ਨਹੀਂ, ਆਖਰ ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਤਾਂ ਵਪਾਰੀ ਦੀ ਪਤਨੀ ਕਹਿਣ ਲੱਗੀ, ਮਤਲਬ ਤਾਂ ਸਾਫ਼ ਹੈ, ਜੇਕਰ ਤੁਸੀਂ ਮੈਨੂੰ ਪਾਉਣਾ ਚਾਹੁੰਦੇ ਹੋ ਤਾਂ ਕਿਸੇ ਤਰ੍ਹਾਂ ਤੁਹਾਨੂੰ ਮੇਰੇ ਪਤੀ ਨੂੰ ਮੈਥੋਂ ਦੂਰ ਕਰਨਾ ਹੋਵੇਗਾ। ਜੇਕਰ ਤੁਸੀਂ ਇਸ ਤਰ੍ਹਾਂ ਕਰਨ ਵਿੱਚ ਕਾਮਯਾਬ ਹੋ ਜਾਂਦੇ ਹੋ ਤਾਂ ਅਸੀਂ ਇੱਕ ਦੂਜੇ ਦੇ ਨਾਲ ਜ਼ਿੰਦਗੀ ਭਰ ਬਿਨਾਂ ਕਿਸੇ ਡਰ ਤੋਂ ਰਹਿ ਸਕਾਂਗੇ। ਤਾਂ ਸੁਧਰਮਾ ਪੁੱਛਦਾ ਹੈ, ਉਹ ਕਿਵੇਂ ਸੰਭਵ ਹੈ? ਤੁਹਾਡਾ ਪਤੀ ਤਾਂ ਤੁਹਾਨੂੰ ਬਹੁਤ ਚਾਹੁੰਦਾ ਹੈ।
ਉਹ ਤੁਹਾਨੂੰ ਇੱਕ ਮਿੰਟ ਲਈ ਵੀ ਛੱਡਣਾ ਨਹੀਂ ਚਾਹੁੰਦਾ, ਫਿਰ ਉਹ ਤੁਹਾਡੇ ਤੋਂ ਦੂਰ ਕਿਵੇਂ ਜਾਵੇਗਾ? ਤਾਂ ਉਸ ਔਰਤ ਨੇ ਸਪਸ਼ਟ ਰੂਪ ਨਾਲ ਜਵਾਬ ਦਿੱਤਾ, ਮੇਰੇ ਤੇ ਤੇਰੇ ਮਿਲਨ ਵਿੱਚ ਮੇਰਾ ਪਤੀ ਰੋੜਾ ਬਣਿਆ ਹੋਇਆ ਹੈ। ਜੇਕਰ ਮੈਨੂੰ ਪਾਉਣਾ ਚਾਹੁੰਦਾ ਹੈ ਤਾਂ ਤੈਨੂੰ ਮੇਰੇ ਪਤੀ ਨੂੰ ਰਸਤੇ ਵਿੱਚੋਂ ਹਟਾਉਣਾ ਹੋਵੇਗਾ। ਜੇਕਰ ਤੂੰ ਇਸ ਤਰ੍ਹਾਂ ਕਰ ਦਿੱਤਾ ਤਾਂ ਅਸੀਂ ਇੱਕ ਦੂਜੇ ਤੋਂ ਹੋ ਕੇ ਜ਼ਿੰਦਗੀ ਭਰ ਮਜ਼ੇ ਕਰਾਂਗੇ। ਉਸ ਔਰਤ ਦੀ ਗੱਲ ਸੁਣ ਕੇ ਸੁਧਰਮਾ ਬਹੁਤ ਹੈਰਾਨ ਹੋਇਆ ਤੇ ਹੈਰਾਨ ਹੋ ਕੇ ਬੋਲਿਆ, ਤੁਹਾਡੇ ਕਹਿਣ ਦਾ ਮਤਲਬ ਕੀ ਹੈ? ਮੈਂ ਤੁਹਾਡੇ ਪਤੀ ਦੀ ਹੱਤਿਆ ਕਰ ਦੇਵਾਂ? ਤੁਹਾਨੂੰ ਪਾਉਣ ਦੇ ਚੱਕਰ ਵਿੱਚ ਮੈਂ ਇੱਕ ਮਨੁੱਖ ਦੀ ਹੱਤਿਆ ਦਾ ਪਾਪ ਆਪਣੇ ਸਿਰ ਚੜ੍ਹਾ ਲਵਾਂ? ਤੁਹਾਡਾ ਪਤੀ ਬਹੁਤ ਭਲਾ ਇਨਸਾਨ ਹੈ, ਉਸ ਨੂੰ ਮਾਰ ਕੇ ਮੈਂ ਤੁਹਾਨੂੰ ਪਾਉਣਾ ਨਹੀਂ ਚਾਹੁੰਦਾ। ਸੁਧਰਮਾ ਨੇ ਸਾਫ਼ ਮਨਾ ਕਰਨ ਤੋਂ ਬਾਅਦ ਉਹ ਔਰਤ ਕਹਿਣ ਲੱਗੀ, ਤੂੰ ਕਿਹੋ ਜਿਹਾ ਆਸ਼ਿਕ ਹੈ? ਇੱਕ ਪਾਸੇ ਤਾਂ ਪ੍ਰੇਮਿਕਾ ਨੂੰ ਪਾਉਣ ਦੀ ਇੱਛਾ ਵੀ ਕਰਦਾ ਹੈ ਤੇ ਦੂਜੇ ਪਾਸੇ ਵੱਡਾ ਜੋਖਮ ਚੁੱਕਣ ਤੋਂ ਵੀ ਡਰਦਾ ਹੈ। ਤੈਨੂੰ ਪਤਾ ਹੈ ਆਪਣੀ ਪ੍ਰੇਮਿਕਾ ਨੂੰ ਪਾਉਣ ਖਾਤਰ ਕਿੰਨੇ ਰਾਜਾ ਮਹਾਰਾਜਾ ਨੇ ਕਿੰਨੇ ਵੱਡੇ ਵੱਡੇ ਯੁੱਧ ਲੜੇ ਤੇ ਆਪਣੀ ਪ੍ਰੇਮਿਕਾ ਨੂੰ ਪਾਉਣ ਲਈ ਲੋਕ ਜ਼ਮੀਨ ਅਸਮਾਨ ਇੱਕ ਕਰ ਦਿੰਦੇ ਹਨ ਤੇ ਤੇਰੇ ਤੋਂ ਇੱਕ ਛੋਟਾ ਜਿਹਾ ਕੰਮ ਨਹੀਂ ਹੋ ਰਿਹਾ। ਉਸ ਔਰਤ ਨੇ ਸੁਧਰਮਾ ਨੂੰ ਹਰ ਤਰ੍ਹਾਂ ਨਾਲ ਉਕਸਾਉਣ ਦੀ ਕੋਸ਼ਿਸ਼ ਕੀਤੀ, ਪਰ ਸੁਧਰਮਾ ਨੇ ਆਪਣਾ ਵਿਵੇਕ ਨਾ ਛੱਡਿਆ। ਦੋਸਤੋ, ਅਕਸਰ ਕਾਮ 'ਚ ਪੁਰਸ਼ ਇਹੀ ਗਲਤੀ ਕਰਦੇ ਹਨ, ਕਾਮ ਵਾਸਨਾ ਵਿੱਚ ਅੰਨ੍ਹੇ ਹੋ ਕੇ ਵਿਵੇਕ ਤੋਂ ਜ਼ੀਰੋ ਹੋ ਜਾਂਦੇ ਹਨ। ਉਸ ਸਮੇਂ ਉਹ ਆਪਣੇ ਸੰਸਕਾਰਾਂ ਨੂੰ, ਆਪਣੇ ਧਰਮ ਨੂੰ, ਇੱਥੋਂ ਤੱਕ ਕਿ ਆਪਣੇ ਭਗਵਾਨ ਨੂੰ ਵੀ ਭੁੱਲ ਜਾਂਦੇ ਹਨ ਤੇ ਵੱਡੇ ਤੋਂ ਵੱਡਾ ਪਾਪ ਕਰਨ ਤੋਂ ਵੀ ਪਿੱਛੇ ਨਹੀਂ ਹਟਦੇ। ਯਾਦ ਰੱਖਿਓ, ਜੋ ਭਗਵਾਨ ਤੋਂ ਅਣਜਾਣ ਹੁੰਦੇ ਹਨ, ਈਸ਼ਵਰ ਦਾ ਜਿਨ੍ਹਾਂ ਦੇ ਅੰਦਰ ਡਰ ਨਹੀਂ ਹੁੰਦਾ, ਉਹੀ ਲੋਕ ਇਹੋ ਜਿਹੇ ਅਪਰਾਧ ਨੂੰ ਅੰਜਾਮ ਦਿੰਦੇ ਹਨ। ਸੁਧਰਮਾ ਕਹਿਣ ਲੱਗਿਆ, ਮੈਂ ਤੈਨੂੰ ਚਾਹੁੰਦਾ ਹਾਂ, ਇਹ ਅਲੱਗ ਗੱਲ ਹੈ, ਪਰ ਮੈਂ ਤੈਨੂੰ ਪਾਉਣ ਲਈ ਕਿਸੇ ਮਨੁੱਖ ਦੀ ਹੱਤਿਆ ਕਰ ਦੇਵਾਂ, ਮੈਂ ਇਸ ਤਰ੍ਹਾਂ ਨਹੀਂ ਕਰ ਸਕਦਾ। ਪ੍ਰੇਮ ਕਿਸੇ ਨੂੰ ਮਾਰਨਾ ਨਹੀਂ ਸਿਖਾਉਂਦਾ, ਪ੍ਰੇਮ ਤਾਂ ਜੀਣਾ ਸਿਖਾਉਂਦਾ ਹੈ। ਮਾਨਵ ਹੱਤਿਆ ਤਾਂ ਛੱਡੋ, ਮੈਂ ਤਾਂ ਕਿਸੇ ਕੀੜੀ ਦੀ ਵੀ ਹੱਤਿਆ ਨਹੀਂ ਕਰ ਸਕਦਾ। ਇੱਧਰ ਕਬੂਤਰ ਬੋਲਿਆ। ਜਦ ਸੁਧਰਮਾ ਨੇ ਇਸ ਤਰ੍ਹਾਂ ਕਰਨ ਤੋਂ ਮਨਾ ਕਰ ਦਿੱਤਾ ਤਾਂ ਔਰਤ ਸੋਚਾਂ ਵਿੱਚ ਪੈ ਗਈ। ਕੁਝ ਸੋਚਣ ਤੋਂ ਬਾਅਦ ਕਹਿਣ ਲੱਗੀ, ਠੀਕ ਹੈ, ਜੇਕਰ ਤੂੰ ਇਸ ਤਰ੍ਹਾਂ ਨਹੀਂ ਕਰ ਸਕਦਾ ਤਾਂ ਕੋਈ ਗੱਲ ਨਹੀਂ, ਮੈਂ ਹੀ ਕੋਈ ਰਸਤਾ ਲੱਭਦੀ ਹਾਂ, ਪਰ ਤੂੰ ਬਾਅਦ ਵਿੱਚ ਮੈਨੂੰ ਅਪਣਾ ਤਾਂ ਲਵੇਂਗਾ। ਸੁਧਰਮਾ ਬੋਲਿਆ, ਇਹ ਵੀ ਕੋਈ ਕਹਿਣ ਦੀ ਗੱਲ ਹੈ? ਤੇਰਾ ਤਾਂ ਮੇਰੇ ਤਨ ਤੇ ਮਨ ਦੋਨਾਂ ਤੇ ਅਧਿਕਾਰ ਹੈ। ਤੇਰੇ ਬਿਨਾਂ ਤਾਂ ਹੁਣ ਮੈਂ ਇਸ ਜ਼ਿੰਦਗੀ ਦੀ ਕਲਪਨਾ ਵੀ ਨਹੀਂ ਕਰ ਸਕਦਾ। ਇਹ ਤੇਰਾ ਪਤੀ ਜੇ ਤੈਨੂੰ ਆਪਣੀ ਮਰਜ਼ੀ ਨਾਲ ਛੱਡ ਦੇਵੇ ਤਾਂ ਮੈਂ ਤੈਨੂੰ ਜ਼ਰੂਰ ਅਪਣਾ ਲਵਾਂਗਾ। ਉਸ ਵਪਾਰੀ ਦੀ ਔਰਤ ਨੇ ਕਿਹਾ, ਠੀਕ ਹੈ, ਮੈਂ ਹੀ ਆਪਣੇ ਪਤੀ ਨੂੰ ਆਪਣੇ ਰਸਤੇ ਤੋਂ ਹਟਾਉਣ ਦਾ ਰਾਹ ਲੱਭਦੀ ਹਾਂ। ਇਸ ਤਰ੍ਹਾਂ ਦੋਨੋਂ ਨੇ ਆਪਸ ਵਿੱਚ ਗੱਲਬਾਤ ਕੀਤੀ ਤੇ ਫਿਰ ਉਸ ਤੋਂ ਬਾਅਦ ਉਹ ਦੋਨੋਂ ਸੌਣ ਲਈ ਚਲੇ ਗਏ।
ਸੁਧਰਮਾ ਨੂੰ ਸੁੱਤੇ ਹਲੇ ਥੋੜ੍ਹਾ ਸਮਾਂ ਹੀ ਹੋਇਆ ਸੀ ਕਿ ਅਚਾਨਕ ਵਪਾਰੀ ਦੀ ਪਤਨੀ ਦੀ ਜ਼ੋਰ-ਜ਼ੋਰ ਦੀ ਰੋਣ ਦੀ ਆਵਾਜ਼ ਸੁਣ ਕੇ ਉਸ ਦੀ ਨੀਂਦ ਖੁੱਲ੍ਹ ਜਾਂਦੀ ਹੈ। ਜਦ ਉਸਨੇ ਉੱਠ ਕੇ ਦੇਖਿਆ ਤਾਂ ਉਹ ਔਰਤ ਆਪਣੇ ਪਤੀ ਦੇ ਕੋਲ ਬੈਠ ਕੇ ਜ਼ੋਰ-ਜ਼ੋਰ ਦੀ ਰੋ ਰਹੀ ਸੀ ਤੇ ਕਹਿ ਰਹੀ ਸੀ ਕਿ ਜਲਦੀ ਆਓ, ਮੇਰੀ ਮਦਦ ਕਰੋ, ਕਿਸੇ ਬਦਮਾਸ਼ ਨੇ ਮੇਰੇ ਘਰ ਵਾਲੇ ਨੂੰ ਮਾਰ ਦਿੱਤਾ ਹੈ। ਉਸ ਦੇ ਚੀਕਣ ਦੀ ਆਵਾਜ਼ ਸੁਣ ਕੇ ਜਹਾਜ਼ ਦੇ ਸਾਰੇ ਯਾਤਰੀ ਉਸ ਦੇ ਕੋਲ ਆ ਕੇ ਇਕੱਠਾ ਹੋਣ ਲੱਗੇ। ਬੜਾ ਹੀ ਭਿਆਨਕ ਦ੍ਰਿਸ਼ ਸੀ। ਇੱਕ ਪਾਸੇ ਤਾਂ ਵਪਾਰੀ ਦੀ ਸਿਰ ਕੱਟੀ ਲਾਸ਼ ਪਈ ਸੀ ਤੇ ਦੂਜੇ ਪਾਸੇ ਉਸ ਦੀ ਔਰਤ ਵਿਲਾਪ ਕਰ ਰਹੀ ਸੀ। ਜਹਾਜ਼ ਦੇ ਸਾਰੇ ਯਾਤਰੀ ਇਸ ਦ੍ਰਿਸ਼ ਨੂੰ ਦੇਖ ਕੇ ਬਹੁਤ ਦੁਖੀ ਹੋਏ। ਸਾਰੇ ਯਾਤਰੀਆਂ ਨੇ ਮਿਲ ਕੇ ਚੱਪਾ-ਚੱਪਾ ਛਾਣ ਮਾਰਿਆ, ਪਰ ਹਤਿਆਰੇ ਦਾ ਕੋਈ ਸੁਰਾਗ ਨਾ ਮਿਲਿਆ। ਹੌਲੀ-ਹੌਲੀ ਜਹਾਜ਼ ਜਦ ਬੰਦਰਗਾਹ ਤੇ ਪਹੁੰਚਿਆ ਤਾਂ ਜਹਾਜ਼ ਦੇ ਸਾਰੇ ਯਾਤਰੀਆਂ ਨੇ ਮਿਲ ਕੇ ਵਪਾਰੀ ਦੇ ਮ੍ਰਿਤਕ ਸਰੀਰ ਦਾ ਅੰਤਿਮ ਸੰਸਕਾਰ ਕਰਵਾ ਦਿੱਤਾ। ਅੰਤਿਮ ਸੰਸਕਾਰ ਕਰਨ ਤੋਂ ਬਾਅਦ ਸਾਰੇ ਯਾਤਰੀ ਇੱਕ ਇੱਕ ਕਰਕੇ ਆਪਣੇ ਆਪਣੇ ਸਥਾਨ ਲਈ ਰਵਾਨਾ ਹੋਣ ਲੱਗੇ। ਜਦ ਸਾਰੇ ਚਲੇ ਗਏ ਤਾਂ ਸੁਧਰਮਾ ਨੇ ਉਸ ਵਪਾਰੀ ਦੀ ਪਤਨੀ ਨੂੰ ਕਿਹਾ ਕਿ ਰੋਣਾ ਛੱਡ, ਹੋਣੀ ਨੂੰ ਕੋਈ ਨਹੀਂ ਟਾਲ ਸਕਦਾ, ਜੋ ਹੋਣਾ ਹੁੰਦਾ ਹੈ ਉਹੀ ਹੋ ਕੇ ਰਹਿੰਦਾ ਹੈ। ਸੁਧਰਮਾ ਨੂੰ ਨਹੀਂ ਪਤਾ ਸੀ ਕਿ ਉਸ ਵਪਾਰੀ ਦੀ ਪਤਨੀ ਨੇ ਖੁਦ ਆਪਣੇ ਹੱਥਾਂ ਨਾਲ ਆਪਣੇ ਪਤੀ ਨੂੰ ਮਾਰਿਆ ਹੈ। ਸੁਧਰਮਾ ਨੇ ਉਸ ਨੂੰ ਕਿਹਾ, ਤੂੰ ਘਬਰਾ ਨਾ, ਮੇਰੇ ਹੁੰਦੇ ਹੋਏ ਤੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਇਸ ਲਈ ਤੂੰ ਆਪਣਾ ਸਮਾਨ ਚੱਕ ਤੇ ਮੇਰੇ ਨਾਲ ਚੱਲ, ਕਿਤੇ ਚੱਲ ਕੇ ਰਹਿਣ ਦਾ ਠਿਕਾਣਾ ਲੱਭਦੇ ਹਾਂ। ਇਸ ਤਰ੍ਹਾਂ ਉਸ ਵਪਾਰੀ ਦੀ ਪਤਨੀ ਨੇ ਆਪਣਾ ਸਮਾਨ ਚੁੱਕਿਆ ਤੇ ਸੁਧਰਮਾ ਦੇ ਪਿੱਛੇ-ਪਿੱਛੇ ਚੱਲਣ ਲੱਗੀ। ਚੱਲਦੇ ਚੱਲਦੇ ਦੋਨੋਂ ਇੱਕ ਨਗਰ ਵਿੱਚ ਪਹੁੰਚ ਗਏ ਤੇ ਉੱਥੇ ਉਹਨਾਂ ਨੇ ਇੱਕ ਸਰਾਂ ਵਿੱਚ ਰੁਕਣ ਦਾ ਫੈਸਲਾ ਕੀਤਾ। ਸੁਧਰਮਾ ਨੇ ਉਸ ਔਰਤ ਦੇ ਠਹਿਰਾਅ ਦਾ ਵਿਵਸਥਾ ਉੱਥੇ ਕਰ ਦਿੱਤੀ ਤੇ ਖੁਦ ਦੂਜੀ ਜਗ੍ਹਾ ਰੁਕਣ ਲਈ ਚਲਾ ਗਿਆ। ਫਿਰ ਉਹ ਔਰਤ ਉਸਦੇ ਨਾਲ ਹੀ ਰੁਕਣ ਦੀ ਜ਼ਿੱਦ ਕਰਨ ਲੱਗੀ। ਸੁਧਰਮਾ ਨੇ ਕਿਹਾ, ਦੇਖ, ਹਾਲੇ ਸਾਡਾ ਇਕੱਠੇ ਰਹਿਣਾ ਸਹੀ ਨਹੀਂ ਰਹੇਗਾ। ਜੇਕਰ ਅਸੀਂ ਇਕੱਠੇ ਰਹਾਂਗੇ ਤਾਂ ਲੋਕਾਂ ਨੂੰ ਸ਼ੱਕ ਹੋ ਜਾਵੇਗਾ ਕਿ ਮੈਂ ਹੀ ਤੇਰੇ ਪਤੀ ਨੂੰ ਮਾਰਿਆ ਹੈ, ਤੈਨੂੰ ਪਾਉਣ ਦੀ ਖਾਤਰ। ਇਸ ਲਈ ਮੇਰਾ ਤੇਰਾ ਅਲੱਗ-ਅਲੱਗ ਜਗ੍ਹਾ ਤੇ ਰੁਕਣਾ ਹੀ ਸਹੀ ਰਹੇਗਾ। ਸੁਧਰਮਾ ਦੀ ਇਹ ਗੱਲ ਸੁਣ ਕੇ ਵਪਾਰੀ ਦੀ ਪਤਨੀ ਕਹਿਣ ਲੱਗੀ, ਇਹ ਤਾਂ ਗੱਲ ਠੀਕ ਹੈ, ਪਰ ਮੈਂ ਇਸ ਅਣਜਾਣ ਸ਼ਹਿਰ ਵਿੱਚ ਇਕੱਲੀ ਕਿਵੇਂ ਰਹਿ ਸਕਾਂਗੀ? ਤਾਂ ਸੁਧਰਮਾ ਸਮਝਾਉਂਦਾ ਹੈ ਕਿ ਕੁਝ ਦਿਨ ਬਸ ਹੋਰ ਇੰਤਜ਼ਾਰ ਕਰ ਲੈ, ਵਾਪਸ ਜਾਂਦੇ ਸਮੇਂ ਮੈਂ ਤੈਨੂੰ ਆਪਣੇ ਨਾਲ ਲੈ ਚੱਲਾਂਗਾ ਤੇ ਇੰਨਾ ਹੀ ਨਹੀਂ, ਆਪਣੇ ਸ਼ਹਿਰ ਵਿੱਚ ਪਹੁੰਚਦੇ ਹੀ ਮੈਂ ਤੇਰੇ ਨਾਲ ਵਿਆਹ ਕਰ ਲਵਾਂਗਾ। ਦੋਸਤੋ, ਇਸ ਤਰ੍ਹਾਂ ਦੋਨੋਂ ਅਲੱਗ-ਅਲੱਗ ਸਰਾਂ ਵਿੱਚ ਅਲੱਗ-ਅਲੱਗ ਜਗ੍ਹਾ ਤੇ ਠਹਿਰ ਜਾਂਦੇ ਹਨ। ਉਸ ਵਪਾਰੀ ਦੀ ਪਤਨੀ ਇੱਕ ਕਾਮ ਪ੍ਰਵਿਰਤੀ ਦੀ ਔਰਤ ਸੀ। ਦੋ ਦਿਨ ਤੱਕ ਤਾਂ ਉਸਨੇ ਕਿਸੇ ਤਰ੍ਹਾਂ ਗੁਜ਼ਾਰ ਲਏ, ਪਰ ਜਿਵੇਂ ਹੀ ਤੀਜੇ ਦਿਨ ਦੀ ਰਾਤ ਹੋਈ ਤਾਂ ਉਹ ਰਹਿ ਨਾ ਸਕੀ, ਤਾਂ ਉਹ ਸੁਧਰਮਾ ਕੋਲ ਪਹੁੰਚ ਗਈ। ਮਨ ਤਾਂ ਪਹਿਲਾਂ ਤੋਂ ਹੀ ਉਸ ਨਾਲ ਮਿਲਿਆ ਹੋਇਆ ਸੀ। ਉਸ ਰਾਤ ਉਸਨੇ ਗੱਲਾਂ-ਗੱਲਾਂ ਵਿੱਚ ਉਸ ਨੂੰ ਦੱਸ ਦਿੱਤਾ ਕਿ ਉਸਨੇ ਹੀ ਆਪਣੇ ਪਤੀ ਦੀ ਹੱਤਿਆ ਕੀਤੀ ਸੀ। ਵਪਾਰੀ ਦੀ ਪਤਨੀ ਦੇ ਮੂੰਹੋਂ ਇਹ ਗੱਲ ਸੁਣ ਕੇ ਸੁਧਰਮਾ ਹੈਰਾਨ ਰਹਿ ਜਾਂਦਾ ਹੈ। ਉਹ ਵਪਾਰੀ ਦੀ ਪਤਨੀ ਦੀ ਗੱਲ ਸੁਣ ਕੇ ਅੰਦਰ ਤੱਕ ਕੰਬ ਗਿਆ। ਉਸ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਕੋਈ ਔਰਤ ਇੰਨਾ ਵੀ ਡਿੱਗ ਸਕਦੀ ਹੈ। ਕਿਸੇ ਨੇ ਸੱਚ ਕਿਹਾ ਹੈ, ਕਾਮ ਵਿੱਚ ਅੰਨ੍ਹੇ ਲੋਕ ਆਪਣੇ ਕਿਸੇ ਦੀ ਵੀ ਮੌਤ ਦੇਖ ਸਕਦੇ ਹਨ, ਸਮਾਜ ਦੀ ਨਿੰਦਾ ਵੀ ਸਹਿ ਸਕਦੇ ਹਨ, ਪਰਿਵਾਰ ਦਾ ਵਿਨਾਸ਼ ਵੀ ਦੇਖ ਸਕਦੇ ਹਨ ਤੇ ਬੰਧਨ ਵਿੱਚ ਪੈ ਵੀ ਸਕਦੇ ਹਨ। ਦੋਸਤੋ, ਵਪਾਰੀ ਦੀ ਪਤਨੀ ਦੀ ਗੱਲ ਸੁਣ ਕੇ ਸੁਧਰਮਾ ਸੋਚਣ ਲੱਗਿਆ ਕਿ ਜਿਸ ਪਤੀ ਦੇ ਨਾਲ ਉਸਨੇ ਅਗਨੀ ਨੂੰ ਸਾਖੀ ਮੰਨ ਕੇ ਕਸਮ ਖਾਧੀ ਸੀ, ਜਦ ਉਹ ਔਰਤ ਉਸ ਪੁਰਸ਼ ਦੀ ਹੋ ਕੇ ਨਾ ਰਹਿ ਸਕੀ ਤਾਂ ਮੇਰੀ ਕਿਵੇਂ ਹੋ ਸਕੇਗੀ? ਜੇਕਰ ਕੱਲ੍ਹ ਨੂੰ ਇਸ ਨੂੰ ਮੇਰੇ ਤੋਂ ਕੋਈ ਚੰਗਾ ਨੌਜਵਾਨ ਮਿਲ ਗਿਆ ਤਾਂ ਯਕੀਨਨ ਇਹ ਮੇਰਾ ਵੀ ਕਤਲ ਕਰ ਦੇਵੇਗੀ। ਕਾਫੀ ਸੋਚ ਵਿਚਾਰ ਤੋਂ ਬਾਅਦ ਸੁਧਰਮਾ ਇਸ ਫੈਸਲੇ ਤੇ ਪਹੁੰਚਿਆ ਕਿ ਇਹੋ ਜਿਹੀ ਔਰਤ ਤੋਂ ਤਾਂ ਪਿੱਛਾ ਛੁਡਾਉਣ ਵਿੱਚ ਹੀ ਭਲਾਈ ਹੈ। ਜੇਕਰ ਸਮਾਂ ਰਹਿੰਦੇ ਮੈਂ ਇਸ ਤੋਂ ਛੁਟਕਾਰਾ ਨਾ ਪਾਇਆ ਤਾਂ ਇਹ ਮੈਨੂੰ ਕਿਤੇ ਦਾ ਨਹੀਂ ਛੱਡੇਗੀ। ਦੋਸਤੋ, ਉਸੇ ਰਾਤ ਜਦ ਉਹ ਵਪਾਰੀ ਦੀ ਪਤਨੀ ਸੋ ਗਈ ਤਾਂ ਸੁਧਰਮਾ ਦੱਬੇ ਪੈਰੀਂ ਉੱਥੋਂ ਚਲਾ ਗਿਆ ਤੇ ਆਪਣੇ ਸ਼ਹਿਰ ਵਾਪਸ ਆ ਗਿਆ। ਸਵੇਰੇ ਜਦ ਵਪਾਰੀ ਦੀ ਪਤਨੀ ਦੀ ਅੱਖ ਖੁੱਲ੍ਹੀ ਤਾਂ ਉਸਨੇ ਦੇਖਿਆ ਕਿ ਉਸਦਾ ਪ੍ਰੇਮੀ ਤਾਂ ਉੱਥੇ ਹੈ ਹੀ ਨਹੀਂ ਸੀ। ਫਿਰ ਉਸਨੇ ਉਸਨੂੰ ਖੂਬ ਲੱਭਿਆ, ਪਰ ਉਸਦਾ ਕੋਈ ਵੀ ਪਤਾ ਨਾ ਲੱਗਿਆ। ਕਬੂਤਰ ਬੋਲਿਆ, ਇਹੋ ਜਿਹੀਆਂ ਔਰਤਾਂ ਕਦੇ ਕਿਸੇ ਨਾਲ ਮਰਦੀਆਂ ਨਹੀਂ, ਬਲਕਿ ਉਹ ਨਵੇਂ-ਨਵੇਂ ਪੁਰਸ਼ਾਂ ਵਿੱਚ ਆਪਣਾ ਮਨ ਲਗਾ ਲੈਂਦੀਆਂ ਹਨ। ਦੁਸ਼ਟ ਔਰਤਾਂ ਹੱਸਦੇ ਨੂੰ ਹੱਸ ਕੇ, ਰੋਂਦੇ ਨੂੰ ਰੋ ਕੇ ਤੇ ਗੁੱਸੇ ਵਾਲੇ ਨੂੰ ਮਿੱਠੇ ਬੋਲ ਬੋਲ ਕੇ ਆਪਣੇ ਵੱਸ ਵਿੱਚ ਕਰ ਲੈਂਦੀਆਂ ਹਨ। ਕਹਿੰਦੇ ਹਨ, ਸੈਂਤਾ ਮਾਰਨਾ, ਅੱਖਾਂ ਮਾਰਨਾ, ਰਸੀਲੀਆਂ ਪ੍ਰੇਮ ਭਰੀਆਂ ਗੱਲਾਂ ਕਰਨਾ, ਲੱਜਾ ਵਿੱਚ ਸਿਮਟ ਜਾਣਾ ਤੇ ਖਿਲਖਿਲਾ ਕੇ ਉੱਠਣਾ ਤੇ ਮੰਦ ਚਾਲ ਵਿੱਚ ਮਟਕ ਮਟਕ ਕੇ ਚੱਲਣਾ ਤੇ ਫਿਰ ਰੁਕ ਜਾਣਾ, ਇਹ ਸਭ ਅਦਾਵਾਂ ਔਰਤ ਦੇ ਗਹਿਣੇ ਵੀ ਹਨ ਤੇ ਤੀਰ ਤਲਵਾਰ ਤੋਂ ਜ਼ਿਆਦਾ ਘਾਤਕ ਹਥਿਆਰ ਵੀ। ਇਹਨਾਂ ਨਾਲ ਕੀਤਾ ਗਿਆ ਵਾਰ ਕਦੇ ਖਾਲੀ ਨਹੀਂ ਜਾਂਦਾ। ਜਿਸ ਦੇ ਉੱਪਰ ਚੱਲ ਗਿਆ, ਉਹ ਵਿਚਾਰਾ ਬੇਮੌਤ ਮਾਰਿਆ ਜਾਂਦਾ ਹੈ। ਇਸ ਕਹਾਣੀ ਤੋਂ ਸਿੱਖਿਆ ਦੀ ਗੱਲ ਕਰੀਏ ਤਾਂ ਇਹ ਕਹਾਣੀ ਇਹ ਸਿਖਾਉਂਦੀ ਹੈ ਕਿ ਚਾਲਬਾਜ਼ ਔਰਤਾਂ ਦੇ ਝਾਂਸੇ ਵਿੱਚ ਆ ਕੇ ਕਦੇ ਕੋਈ ਗਲਤ ਕਦਮ ਨਹੀਂ ਚੁੱਕਣਾ ਚਾਹੀਦਾ, ਕਿਉਂਕਿ ਤੁਹਾਡਾ ਇੱਕ ਗਲਤ ਕਦਮ ਤੁਹਾਡੀ ਜ਼ਿੰਦਗੀ ਨੂੰ ਤਹਿਸ-ਨਹਿਸ ਕਰ ਸਕਦਾ ਹੈ। ਬੁਰੇ ਮਨ ਵਾਲੀਆਂ ਔਰਤਾਂ ਗੱਲਾਂ ਕਿਸੇ ਹੋਰ ਨਾਲ ਕਰਦੀਆਂ ਹਨ, ਦੇਖਦੀਆਂ ਕਿਸੇ ਹੋਰ ਨੂੰ ਹਨ ਤੇ ਮਨ 'ਚ ਕਿਸੇ ਹੋਰ ਬਾਰੇ ਸੋਚਦੀਆਂ ਹਨ। ਇਹ ਪਤਾ ਲਗਾ ਸਕਣਾ ਬਹੁਤ ਔਖਾ ਹੈ ਕਿ ਉਸਦਾ ਪਿਆਰ, ਉਸਦਾ ਚਹੇਤਾ ਕੌਣ ਹੈ। ਇਸ ਲਈ ਹਮੇਸ਼ਾ ਸਾਵਧਾਨ ਰਹੋ। ਜਿਵੇਂ ਮਛੁਆਰਾ ਮੱਛੀ ਨੂੰ ਫਸਾ ਕੇ ਫਿਰ ਉਸ ਨੂੰ ਅੱਗ ਵਿੱਚ ਭੁੰਨਦਾ ਹੈ, ਉਸੇ ਤਰ੍ਹਾਂ ਕਾਮੀ ਪੁਰਸ਼ ਇਹਨਾਂ ਕਾਮੀਆਂ ਦੇ ਜਾਲ 'ਚ ਫਸ ਕੇ ਖੁਦ ਨੂੰ ਜਲਾਉਂਦਾ ਹੈ।
ਜੇਕਰ ਕਿਸੇ ਔਰਤ ਵਿੱਚ ਇਹ ਪੰਜ ਲੱਛਣ ਦਿਖਾਈ ਦੇਣ ਤਾਂ ਇਹੋ ਜਿਹੀ ਔਰਤ ਤੋਂ ਸਾਵਧਾਨ ਹੋ ਜਾਣਾ ਚਾਹੀਦਾ ਹੈ, ਕਿਉਂਕਿ ਇਹੋ ਜਿਹੀ ਔਰਤ ਕਦੇ ਕਿਸੇ ਦੀ ਸਕੀ ਨਹੀਂ ਹੁੰਦੀ। ਜੋ ਵੀ ਮਰਦ ਇਹੋ ਜਿਹੇ ਲੱਛਣਾਂ ਵਾਲੀਆਂ ਔਰਤਾਂ ਨਾਲ ਦੋਸਤੀ ਕਰਦੇ ਹਨ ਤਾਂ ਉਹਨਾਂ ਦਾ ਹਾਲ ਉਸ ਤਰ੍ਹਾਂ ਦਾ ਹੀ ਹੁੰਦਾ ਹੈ ਜਿਵੇਂ ਅੱਗ ਦੇ ਮੋਹ ਵਿੱਚ ਪੈ ਕੇ ਪਤੰਗੇ ਦਾ ਹੁੰਦਾ ਹੈ। ਤਾਂ ਆਓ ਦੋਸਤੋ, ਜਾਣਦੇ ਹਾਂ ਕਿ ਦੁਸ਼ਟ ਔਰਤਾਂ ਦੇ ਪੰਜ ਲੱਛਣ। ਦੋਸਤੋ, ਸ਼ੁਕਰਾਚਾਰਿਆ ਨੇ ਦੁਸ਼ਟ ਔਰਤਾਂ ਦੇ ਜੋ ਲੱਛਣ ਦੱਸੇ ਹਨ ਉਹ ਇਸ ਤਰ੍ਹਾਂ ਹਨ। ਨੰਬਰ ਇੱਕ, ਜੋ ਔਰਤਾਂ ਆਪਣੇ ਬੋਲਾਂ ਨਾਲ ਸ਼ਹਿਦ ਦੀ ਵਰਖਾ ਕਰੇ, ਇਹੋ ਜਿਹੀ ਔਰਤ ਤੋਂ ਹਰੇਕ ਪੁਰਸ਼ ਨੂੰ ਦੂਰ ਰਹਿਣਾ ਚਾਹੀਦਾ ਹੈ, ਕਿਉਂਕਿ ਇਹੋ ਜਿਹੀ ਔਰਤ ਨੂੰ ਜਦ ਆਪਣਾ ਕੋਈ ਕੰਮ ਕਢਵਾਉਣਾ ਹੁੰਦਾ ਹੈ ਤਾਂ ਉਹ ਮਿੱਠੇ ਬੋਲ ਬੋਲਦੀ ਹੈ ਤੇ ਮਿੱਠੀਆਂ-ਮਿੱਠੀਆਂ ਗੱਲਾਂ ਕਰਦੀ ਹੈ, ਇੱਥੋਂ ਤੱਕ ਕਿ ਆਪਣੇ ਰੂਪ ਨਾਲ ਮੋਹਿਤ ਕਰਨ ਦੀ ਕੋਸ਼ਿਸ਼ ਕਰਦੀ ਹੈ। ਉਸ ਸਮੇਂ ਉਸ ਦੀ ਬਾਣੀ ਵਿੱਚ ਅੰਮ੍ਰਿਤ ਤੇ ਮਨ ਵਿੱਚ ਜ਼ਹਿਰ ਭਰਿਆ ਹੁੰਦਾ ਹੈ। ਜੇਕਰ ਕੋਈ ਪੁਰਸ਼ ਇਹੋ ਜਿਹੀ ਔਰਤ ਦੇ ਹਾਵ ਭਾਵ ਦੇਖ ਕੇ ਇਸ ਤਰ੍ਹਾਂ ਸਮਝਣ ਦੀ ਭੁੱਲ ਕਰਦਾ ਹੈ ਕਿ ਉਹ ਔਰਤ ਉਸ ਨੂੰ ਪਿਆਰ ਕਰਦੀ ਹੈ ਤੇ ਉਸ ਤੇ ਮੋਹਿਤ ਹੈ, ਤਾਂ ਉਸ ਤੋਂ ਵੱਡਾ ਮੂਰਖ ਇਸ ਸੰਸਾਰ ਵਿੱਚ ਕੋਈ ਨਹੀਂ, ਕਿਉਂਕਿ ਇਹੋ ਜਿਹੀ ਔਰਤ ਕਦੇ ਕਿਸੇ ਨਾਲ ਸੱਚਾ ਪਿਆਰ ਨਹੀਂ ਕਰ ਸਕਦੀ। ਇਹ ਤਾਂ ਸਿਰਫ ਪਿਆਰ ਦਾ ਦਿਖਾਵਾ ਕਰਦੀ ਹੈ। ਇਸ ਲਈ ਹਰੇਕ ਬੁੱਧੀਮਾਨ ਪੁਰਸ਼ ਨੂੰ ਉਹਨਾਂ ਔਰਤਾਂ ਤੋਂ ਸਾਵਧਾਨ ਰਹਿਣਾ ਚਾਹੀਦਾ ਹੈ। ਨੰਬਰ ਦੋ, ਜੋ ਔਰਤਾਂ ਸਵਾਰਥੀ ਹੁੰਦੀਆਂ ਹਨ, ਇਹੋ ਜਿਹੀਆਂ ਔਰਤਾਂ ਤੋਂ ਵੀ ਹਰੇਕ ਪੁਰਸ਼ ਨੂੰ ਦੂਰ ਰਹਿਣਾ ਚਾਹੀਦਾ ਹੈ, ਕਿਉਂਕਿ ਜੋ ਔਰਤਾਂ ਸਵਾਰਥੀ ਹੁੰਦੀਆਂ ਹਨ ਉਸ ਦੇ ਅੰਦਰ ਛਲ ਕਪਟ ਭਰਿਆ ਹੁੰਦਾ ਹੈ। ਇਹੋ ਜਿਹੀ ਔਰਤਾਂ ਸਿੱਧੇ ਸਾਦੇ ਮਰਦਾਂ ਨੂੰ ਆਪਣੇ ਮੋਹ ਜਾਲ ਵਿੱਚ ਫਸਾ ਕੇ ਉਹਨਾਂ ਨਾਲ ਵਿਸ਼ਵਾਸਘਾਤ ਕਰਦੀਆਂ ਹਨ। ਹਰੇਕ ਪੁਰਸ਼ ਨੂੰ ਚਾਹੀਦਾ ਹੈ ਕਿ ਇਹੋ ਜਿਹੀ ਔਰਤ ਦੀ ਪਰਛਾਈ ਤੋਂ ਵੀ ਦੂਰ ਰਹੇ। ਨੰਬਰ ਤਿੰਨ, ਜੇਕਰ ਕੋਈ ਔਰਤ ਕਠੋਰ ਦਿਲ ਵਾਲੀ ਹੈ ਤਾਂ ਇਹੋ ਜਿਹੀ ਔਰਤ ਨਾਲ ਵੀ ਕਦੇ ਪਿਆਰ ਜਾਂ ਦੋਸਤੀ ਨਹੀਂ ਕਰਨੀ ਚਾਹੀਦੀ, ਕਿਉਂਕਿ ਇੱਕ ਨਿਰਦਈ ਔਰਤ ਆਪਣੀਆਂ ਇੱਛਾਵਾਂ ਨੂੰ ਪੂਰਾ ਕਰਨ ਲਈ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ। ਇਹੋ ਜਿਹੀ ਔਰਤ ਆਪਣੀ ਇੱਛਾ ਪੂਰੀ ਕਰਨ ਲਈ ਕਿਸੇ ਦਾ ਵੀ ਗਲਾ ਘੁੱਟ ਸਕਦੀ ਹੈ। ਜੇਕਰ ਕੋਈ ਵਿਅਕਤੀ ਇਹੋ ਜਿਹੀ ਔਰਤ ਨਾਲ ਪਿਆਰ ਕਰਨ ਲੱਗਦਾ ਹੈ ਜਿਸ ਨੂੰ ਉਸ ਦੀ ਬਿਲਕੁਲ ਵੀ ਪਰਵਾਹ ਨਹੀਂ ਹੁੰਦੀ, ਤਾਂ ਉਹ ਪੁਰਸ਼ ਬਹੁਤ ਹੀ ਮੂਰਖ ਹੈ, ਉਸ ਦਾ ਵਿਨਾਸ਼ ਹੋਣਾ ਤੈਅ ਹੈ। ਨੰਬਰ ਚਾਰ, ਜੋ ਔਰਤਾਂ ਢੋਂਗੀ ਹੋਣ ਦਾ ਨਾਟਕ ਕਰਦੀਆਂ ਹਨ, ਇਹੋ ਜਿਹੀਆਂ ਔਰਤਾਂ ਤੋਂ ਵੀ ਹਰੇਕ ਪੁਰਸ਼ ਨੂੰ ਦੂਰ ਰਹਿਣਾ ਚਾਹੀਦਾ ਹੈ, ਕਿਉਂਕਿ ਇਹੋ ਜਿਹੀਆਂ ਔਰਤਾਂ ਆਪਣੇ ਫਾਇਦੇ ਲਈ ਢੋਂਗ ਰਚਦੀਆਂ ਹਨ ਤੇ ਜੋ ਵਿਅਕਤੀ ਇਹਨਾਂ ਦੇ ਮਨ ਨੂੰ ਸਮਝ ਨਹੀਂ ਪਾਉਂਦਾ ਉਹਨਾਂ ਦੇ ਮੋਹ ਜਾਲ ਵਿੱਚ ਫਸ ਜਾਂਦਾ ਹੈ, ਤਾਂ ਇਹੋ ਜਿਹੀਆਂ ਔਰਤਾਂ ਉਸ ਵਿਅਕਤੀ ਦਾ ਸਰਵਨਾਸ਼ ਕਰ ਦਿੰਦੀਆਂ ਹਨ। ਜੋ ਪੁਰਸ਼ ਇਹ ਜਿਹੀਆਂ ਔਰਤਾਂ ਦੇ ਬਹਿਕਾਵੇ ਵਿੱਚ ਆ ਕੇ ਆਪਣੇ ਉਹਨਾਂ ਦੀਆਂ ਗੱਲਾਂ ਦਾ ਵਿਸ਼ਵਾਸ ਕਰਦੇ ਹਨ, ਉਹਨਾਂ ਦਾ ਛੇਤੀ ਵਿਨਾਸ਼ ਹੋ ਜਾਂਦਾ ਹੈ। ਜੇਕਰ ਕਿਸੇ ਔਰਤ ਦੇ ਇਹੋ ਜਿਹੇ ਲੱਛਣ ਦਿਖਾਈ ਦੇਣ ਤਾਂ ਛੇਤੀ ਹੀ ਇਹੋ ਜਿਹੀ ਔਰਤ ਤੋਂ ਦੂਰੀ ਬਣਾ ਲੈਣੀ ਚਾਹੀਦੀ ਹੈ।
ਨੰਬਰ ਪੰਜ, ਕੋਈ ਔਰਤ ਜ਼ਿਆਦਾ ਘਮੰਡੀ ਹੈ ਤਾਂ ਇਹੋ ਜਿਹੀ ਔਰਤ ਤੋਂ ਵੀ ਹਰੇਕ ਮਰਦ ਨੂੰ ਦੂਰ ਰਹਿਣਾ ਚਾਹੀਦਾ ਹੈ, ਕਿਉਂਕਿ ਘਮੰਡੀ ਔਰਤ ਆਪਣੇ ਰੂਪ ਤੇ ਜਵਾਨੀ ਦੇ ਸਾਹਮਣੇ ਹਰ ਕਿਸੇ ਨੂੰ ਤੁੱਛ ਸਮਝਦੀ ਹੈ ਤੇ ਜੋ ਮਰਦ ਇਹੋ ਜਿਹੀ ਔਰਤ ਨਾਲ ਪਿਆਰ ਕਰਦਾ ਹੈ, ਉਹ ਉਸਦਾ ਦਾਸ ਬਣ ਕੇ ਰਹਿ ਜਾਂਦਾ ਹੈ ਤੇ ਜ਼ਿੰਦਗੀ ਭਰ ਦੁੱਖ ਪਾਉਂਦਾ ਹੈ। ਆਚਾਰਿਆ ਸ਼ੁਕਰਾਚਾਰਿਆ ਕਹਿੰਦੇ ਹਨ ਕਿ ਜੇਕਰ ਕਿਸੇ ਔਰਤ ਵਿੱਚ ਦੱਸੇ ਗਏ ਇਹ ਪੰਜ ਲੱਛਣ ਹਨ ਤਾਂ ਤੁਹਾਨੂੰ ਸਾਵਧਾਨ ਹੋ ਜਾਣਾ ਚਾਹੀਦਾ ਹੈ। ਜੇਕਰ ਕੋਈ ਮਰਦ ਇਹਨਾਂ ਲੱਛਣਾਂ ਵਾਲੀਆਂ ਔਰਤਾਂ ਨਾਲ ਪਿਆਰ ਜਾਂ ਦੋਸਤੀ ਕਰਦਾ ਹੈ ਤਾਂ ਉਸ ਤੋਂ ਵੱਡਾ ਮੂਰਖ ਇਸ ਦੁਨੀਆ ਵਿੱਚ ਕੋਈ ਨਹੀਂ ਹੈ। ਕਬੂਤਰ ਬੋਲਿਆ, ਹੇ ਕਬੂਤਰੀ, ਇਹਨਾਂ ਲੱਛਣਾਂ ਦੀ ਪਰਖ ਰੱਖਣ ਵਾਲਾ ਵਿਅਕਤੀ ਆਪਣੇ ਆਪ ਨੂੰ ਕੁਝ ਹੱਦ ਤੱਕ ਮੁਸੀਬਤ ਵਿੱਚ ਪੈਣ ਤੋਂ ਬਚਾ ਸਕਦਾ ਹੈ। ਵੈਸੇ ਤਾਂ ਕਹਿੰਦੇ ਹਨ ਕਿ ਔਰਤਾਂ ਦੇ ਚਲਿੱਤਰ ਨੂੰ ਤਾਂ ਖੁਦ ਰੱਬ ਵੀ ਸਮਝਣ ਵਿੱਚ ਅਸਮਰਥ ਰਹੇ ਹਨ, ਮਨੁੱਖ ਦੀ ਤਾਂ ਔਕਾਤ ਹੀ ਕੀ ਹੈ। ਦੋਸਤੋ, ਸਾਰੀਆਂ ਔਰਤਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਇਹ ਕੁਝ ਕੁ ਔਰਤਾਂ ਦੀ ਗੱਲ ਕੀਤੀ ਗਈ ਹੈ। ਕਈ ਔਰਤਾਂ ਤਾਂ ਅਜਿਹੀਆਂ ਵੀ ਹੁੰਦੀਆਂ ਹਨ ਜੋ ਗਰੀਬੀ, ਮਾੜੇ ਸਮੇਂ, ਬਿਮਾਰੀ ਵਿੱਚ ਵੀ ਆਪਣੇ ਪਤੀ ਦਾ ਸਾਥ ਨਹੀਂ ਛੱਡਦੀਆਂ। ਤਾਂ ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਅਗਲੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।